ਧੁੰਦ ਨੇ ਪੂਰੇ ਉੱਤਰ ਭਾਰਤ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਹੈ। ਕੁਝ ਇਲਾਕਿਆਂ ਦੇ ਵਿੱਚ 5 ਦਿਨਾਂ ਦਾ ਅਲਰਟ ਹੋਇਆ ਹੈ। ਉਹ ਇਲਾਕੇ ਕਿਹੜੇ ਨੇ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸਭ ਤੋਂ ਪਹਿਲਾਂ ਜਾਣਕਾਰੀ ਦੇਣ ਤੋਂ ਪਹਿਲਾਂ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਸੰਘਣੀ ਧੁੰਦ ਹੈ ਤੇ ਇਸ ਧੁੰਦ ਦੇ ਵਿੱਚ ਗੱਡੀਆਂ ਦੀ ਰਫ਼ਤਾਰ ਹੌਲੀ ਰੱਖੋ, ਕਿਉਂਕਿ ਸ਼ਾਇਦ ਤੁਸੀਂ 5 ਮਿੰਟ ਜੇਕਰ ਕਿਤੇ ਪਹੁੰਚਣ ਦੇ ਵਿੱਚ ਲੇਟ ਹੋ ਜਾਓਗੇ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਬਚ ਜਾਏਗੀ। ਸੋ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਬਚਾਉਣੀ ਹੈ ਜਾਂ 5 ਮਿੰਟ ਲੇਟ ਹੋਣਾ ਹੈ। ਸੋ ਗੱਡੀਆਂ ਦਾ ਸਫ਼ਰ ਹੌਲੀ ਕਰ ਲਓ, ਕਿਉਂਕਿ ਹਰ ਦਿਨ ਐਕਸੀਡੈਂਟ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਠੋਕਰ ਜਿਹੜੇ ਨੇ ਉਹ ਖਾਸ ਕਰਕੇ ਬਾਈਕ ਵਾਲਿਆਂ ਨੂੰ ਬਹੁਤ ਜ਼ਿਆਦਾ ਇਸ ਸਮੇਂ ਅਲਰਟ ਦੇ ਵਿੱਚ ਰਹਿਣਾ ਹੈ, ਕਿਉਂਕਿ ਵਿਜ਼ਿਬਿਲਟੀ ਜਿਹੜੀ ਆ ਉਹ ਬਿਲਕੁਲ ਘਟ ਚੁੱਕੀ ਹੈ। ਸੋ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤਿਆਂ ਦੇ ਘਰ ਦੇ ਵਿੱਚ ਉਸਦੇ ਬੱਚੇ ਉਡੀਕਦੇ ਨੇ, ਕਿਸੇ ਦੇ ਮਾਪੇ ਉਡੀਕਦੇ ਨੇ, ਕਿਸੇ ਦੇ ਭੈਣ ਭਰਾ ਉਡੀਕਦੇ ਨੇ। ਸੋ ਮੋਟਰਸਾਈਕਲ ਵਾਲਿਆਂ ਨੂੰ ਇਹ ਖਾਸ ਨਿਗਰਾਨੀ ਜਿਹੜੀ ਹੈ, ਉਹ ਖਾਸ ਆਪਣੇ ਉੱਤੇ ਜਿਹੜਾ ਹੈ ਇਸ ਚੀਜ਼ ਦਾ ਫੋਕਸ ਰੱਖਣਾ ਹੈ। ਹੁਣ ਦੂਜੀ ਗੱਲ ਇਹ ਦੱਸਦੇ ਆ ਕਿ ਹੁਣ ਦੱਸ ਦਈਏ ਕਿ 5 ਦਿਨਾਂ ਦਾ ਇਹ ਕਹਿ ਦਿੱਤਾ ਗਿਆ ਹੈ ਕਿ ਤਕਰੀਬਨ 19 ਤਰੀਕ ਤੱਕ ਜੇ ਸੰਘਣੀ ਧੁੰਦ ਜਿਹੜੀ ਆ ਉਹ ਪਵੇਗੀ ਤੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਵੀ ਪੈਣ ਦੀ ਸੰਭਾਵਨਾ ਹੈ। ਸੋ ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਇਲਾਕਾ ਇਸ ਸਮੇਂ ਠੰਡਾ ਹੈ ਜਾਂ ਕਿਵੇਂ ਹੈ, ਕੀ ਤੁਹਾਡੇ ਇਲਾਕੇ ਦੇ ਵਿੱਚ ਵੀ ਧੁੰਦ ਪੈ ਰਹੀ ਹੈ? ਆਪਣੇ ਇਲਾਕੇ ਦਾ ਨਾਮ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਲਿਖੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਹੋ ਜਿਹਾ ਹਾਲ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਉੱਤਰ ਭਾਰਤ ਦੇ ਕੁਝ ਇਲਾਕੇ ਜਿਵੇਂ ਕਿ ਦਿੱਲੀ NCR ਹੋ ਗਿਆ, ਉੱਥੇ ਮੀਂਹ ਦਾ ਅਲਰਟ ਦੱਸ ਦਿੱਤਾ ਗਿਆ ਹੈ। ਜੰਮੂ ਕਸ਼ਮੀਰ, ਉੱਥੇ ਜੋ ਮੀਂਹ ਦਾ ਅਲਰਟ ਦੱਸ ਦਿੱਤਾ ਗਿਆ ਹੈ। ਇੱਥੇ ਨਾਲ ਦੀ ਨਾਲ ਪੰਜਾਬ, ਪੱਛਮੀ ਬੰਗਾਲ, ਬਿਹਾਰ, ਝਾਰਖੰਡ, ਇਹਨਾਂ ਨੂੰ ਕਿਹਾ ਗਿਆ ਹੈ ਕਿ 19 ਤਰੀਕ ਤੱਕ ਇੱਥੇ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਹੜੀ ਹੈ ਉਹ ਰਹਿ ਸਕਦੀ ਹੈ ਤੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ। ਸੋ ਤੁਸੀਂ ਪੂਰੇ ਅਲਰਟ ਦੇ ਵਿੱਚ ਰਹਿਣਾ ਹੈ, ਗੁਰੇਜ਼ ਕਰਨਾ ਹੈ ਤੜਕਸਾਰ ਸਫ਼ਰ ਕਰਨ ਤੋਂ ਤੇ ਗੁਰੇਜ਼ ਕਰਨਾ ਹੈ ਰਾਤ ਨੂੰ ਸਫ਼ਰ ਕਰਨ ਤੇ, ਉਹ ਵੀ ਖਾਸ ਕਰਕੇ ਬਾਈਕਾਂ ਤੇ, ਕਿਉਂਕਿ ਕੱਲ ਹੀ ਜੋ ਸਾਡੇ ਸਾਹਮਣੇ ਵੀ ਇੱਕ ਐਕਸੀਡੈਂਟ ਹੋਇਆ ਜਿਸ ਦੇ ਜੋ ਕਾਰਨ ਸੰਘਣੀ ਧੁੰਦ ਦੱਸਿਆ ਗਿਆ। ਸੋ ਸੰਘਣੀ ਧੁੰਦ ਦੇ ਕਾਰਨ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਨੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਨੂੰ ਅਲਰਟ ਕਰੋ ਕਿ 5 ਮਿੰਟ ਦੇਰੀ ਨਾਲ ਪਹੁੰਚ ਜਾਵੋ, ਪਰ ਸੁਰੱਖਿਅਤ ਪਹੁੰਚੋ। ਬਾਕੀ ਇਸ ਖਬਰ ਦੇ ਬਾਰੇ ਰਾਏ ਦੱਸੋ ਅਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਮਾਹੌਲ ਹੈ ਉਹ ਵੀ ਦੱਸੋ।